ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਨਮਕੀਨ ਖਿਚੜੀ, ਜਿਹਦੇ ਵਾਸਤੇ ਆਪਾਂ ਇੱਕ ਕੌਲੀ ਲੈ ਲਈ ਖਿਚੜੀ ਦੀ, ਨਾਲ ਲੈ ਦੋ ਚਮਚੇ ਮੂੰਗੀ ਮਸਰੀ ਦਾਲ ਦੇ, ਇੱਕ ਦੋ ਲੈ ਲਏ ਟਮਾਟਰ, ਪਿਆਜ਼, ਗੋਭੀ ਤੇ ਮਟਰ। ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਨਾਲ ਆਪਾਂ ਲੈ ਲਏ ਦੋ ਆਲੂ, ਉਹ ਵੀ ਆਪਾਂ ਆਲੂ ਚੰਗੀ ਤਰ੍ਹਾਂ ਧੋ ਕੇ ਰੱਖ ਲਏ। ਕੁੱਕਰ 'ਚ ਪਾਵਾਂਗੇ ਤੇਲ, ਤੇਲ ਗਰਮ ਹੋਣ 'ਤੇ ਪਾਵਾਂ ਆਪਾਂ ਪਾਵਾਂਗੇ ਜੀਰਾ। ਜੀਰਾ ਭੁੰਨਾਂਗੇ ਚੰਗੀ ਤਰ੍ਹਾਂ। ਜੀਰਾ ਜਦ ਤੜਕਿਆ ਗਿਆ, ਨਾਲ ਪਾਵਾਂਗੇ ਆਪਾਂ ਪਿਆਜ਼। ਜੇਕਰ ਤੁਹਾਡੇ ਬੱਚਿਆਂ ਨੂੰ ਰੋਟੀ ਸਬਜ਼ੀ ਖਾਣੀ ਨਾ ਪਸੰਦ ਆਵੇ, ਬੱਚਿਆਂ ਨੂੰ ਖਿਚੜੀ ਬਣਾ ਕੇ ਜ਼ਰੂਰ ਖਵਾਇਆ ਕਰੋ। ਸਰਦੀ ਮੌਸਮ 'ਚ ਖਿਚੜੀ ਬਹੁਤ ਸਵਾਦ ਲੱਗਦੀ ਹੈ ਇਹ। ਜੇ ਭੁੱਜੇਗਾ ਆਪਣਾ, ਨਾਲ ਪਾਵਾਂਗੇ ਆਪਾਂ ਦੋ ਪਿਆਜ਼ ਪਾ ਦਾਂਗੇ, ਲੰਬੇ ਸਾਈਜ਼ ਕੱਟ ਲਏ ਸੀ। ਨਾਲ ਪਾਵਾਂਗੇ ਆਪਾਂ ਇੱਕ ਹਰੀ ਮਿਰਚ। ਇਹ ਖਿਚੜੀ 'ਚ ਲੂਣ ਮਿਰਚ ਪਹਿਲਾਂ ਰਲਿਆ ਹੁੰਦਾ, ਥੋੜ੍ਹਾ ਆਪਾਂ ਦੇਖ ਕੇ ਹਿਸਾਬ ਨਾਲ ਪਾਉਣਾ ਪੈਂਦਾ। ਜੇ ਬੱਚੇ ਕਈ ਵਾਰ ਲੂਣ ਮਿਰਚ ਘੱਟ ਖਾਂਦੇ, ਆਪਾਂ ਟੇਸਟ ਅਨੁਸਾਰ ਆਪਾਂ ਪਾ ਸਕਦੇ ਹਾਂ। ਪਿਆਜ਼ ਨੂੰ ਭੁੱਜਾਂਗੇ ਚੰਗੀ ਤਰ੍ਹਾਂ। ਇਹਦੇ ਆਪਾਂ ਦੋ ਚਮਚੇ ਲੈਤੇ ਦਾਲ ਦੇ, ਆਪਾਂ ਚੰਗੀ ਤਰ੍ਹਾਂ ਧੋ ਲਿਆ ਦਾਲ ਨੂੰ। ਇੱਕ ਕੌਲੀ ਆਪਾਂ ਲੈ ਲਈ ਖਿਚੜੀ ਦੀ। ਇਹ ਦਾਲ 'ਚ ਮਿਕਸ ਹੁੰਦਾ ਹੈ ਕੁਛ ਜੀ, ਹਲਦੀ, ਲੂਣ, ਮਿਰਚ। ਬੱਚਿਆਂ ਵਾਸਤੇ ਜੇ ਵੱਧ ਖਾਣਾ ਆਪਾਂ ਵੱਧ ਪਾ ਸਕਦੇ ਹਾਂ। ਇਹਦੇ ਆਪਾਂ ਪਿਆਜ਼ ਭੁੱਜੇਗਾ, ਨਾਲ ਆਪਾਂ ਲੈ ਲਏ ਟਮਾਟਰ, ਇੱਕ ਟਮਾਟਰ ਕੱਟ ਲਿਆ ਸੀ, ਮੋਟਾ ਮੋਟਾ ਟਮਾਟਰ ਕੱਟ ਲਿਆ ਆਪਣੇ ਵੀ। ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਕਈ ਬੱਚੇ ਕਈ ਬੱਚੇ ਨਖਰੇ ਕਰਨ ਲੱਗ ਜਾਂਦੇ, ਅਸੀਂ ਰੋਟੀ ਸਬਜ਼ੀ ਨਹੀਂ ਖਾਣੀ, ਆਪਾਂ ਬੱਚੇ ਨੂੰ ਇਹ ਖਵਾ ਸਕਦੇ ਹਾਂ ਜੀ। ਅੱਜ ਸਾਡੇ ਬੱਚੇ ਕਹਿੰਦੇ ਸੀ ਮੈਂ ਰੋਟੀ ਸਬਜ਼ੀ ਨਹੀਂ ਖਾਣੀ, ਕਹਿੰਦੀ ਅੱਜ ਸਬਜ਼ੀ ਬਣਾਈ ਸੀ ਹੋਰ, ਉਹ ਖਾਂਦੀ ਨਹੀਂ ਹੈਗੀ, ਤਾਂ ਅਸੀਂ ਖਿਚੜੀ ਬਣਾ ਕੇ ਦੇ ਰਹੀ ਹਾਂ। ਆਪਾਂ ਇੱਧਰ ਪਾ ਲਏ ਮਟਰ, ਮਟਰ ਭੁੰਨਾਂਗੇ। ਗੋਭੀ ਆਪਾਂ ਬਾਅਦ 'ਚ ਪਾਵਾਂਗੇ, ਗੋਭੀ ਤਾਂ ਆਪਣੀ ਪੋਲੀ ਥੋੜ੍ਹੀ ਪੋਲੀ ਹੁੰਦੀ ਗੋਭੀ, ਪਹਿਲਾਂ ਭੁੱਜ ਜਲਦੀ ਗਲ ਜਾਂਦੀ ਹੈ, ਤਾਂ ਆਪਾਂ ਗੋਭੀ ਬਾਅਦ 'ਚ ਪਾਵਾਂਗੇ। ਇੱਧਰ ਆਪਾਂ ਧਰ ਲਿਆ ਗਰਮ ਪਾਣੀ, ਆਪਾਂ 'ਚ ਗਰਮ ਪਾਣੀ ਪਾਵਾਂਗੇ ਤਾਂ ਜੋ ਆਪਾਂ ਪੱਕਣ ਦਾ ਪ੍ਰੋਸੈਸ ਰੁਕੇ ਨਾ, ਪੱਕਦੇ ਰਹਿਣ ਸਬਜ਼ੀਆਂ। ਜੇ ਆਪਾਂ ਠੰਡਾ ਪਾਣੀ ਪਾ ਦਿੰਦੇ 'ਚ ਆਪਣਾ ਪੱਕਣ ਦਾ ਪ੍ਰੋਸੈਸ ਹੁੰਦਾ ਰੁਕ ਜਾਂਦਾ, ਇਸੇ ਕਰਕੇ ਗਰਮ ਪਾਣੀ ਪਾਇਆ ਕਰੋ। ਨਾਲ ਆਪਾਂ ਪਾਵਾਂਗੇ ਗੋਭੀ। ਗੋਭੀ ਭੁੰਨਾਂਗੇ ਚੰਗੀ ਤਰ੍ਹਾਂ ਥੋੜ੍ਹੀ ਹਲਕੀ। ਗੋਭੀ ਪਾ ਲਈ ਆਪਾਂ ਨੇ, ਗੋਭੀ ਭੁੰਨ ਲਿਆ। ਇੱਧਰ ਪਾਵਾਂ ਆਪਾਂ ਨੂੰ ਟੇਸਟ ਅਨੁਸਾਰ ਆਪਾਂ ਲੂਣ ਮਿਰਚ ਦੱਸਿਆ ਤੁਹਾਨੂੰ ਪਹਿਲਾਂ ਦੱਸਿਆ ਜੀ, ਲੂਣ ਮਿਰਚ ਪਹਿਲਾਂ ਹੁੰਦਾ ਹਲਕਾ ਹਲਕਾ, ਆਪਾਂ ਹੋਰ ਪਾ ਸਕਦੇ ਹਾਂ ਆਪਾਂ ਥੋੜ੍ਹਾ ਤੇਜ਼ ਖਾਣਾ ਹੋਵੇ ਜੇ। ਅੱਧਾ ਚਮਚਾ ਆਪਾਂ ਪਾਇਆ ਨੂਣ ਦਾ, ਥੋੜ੍ਹੀ ਜਿਹੀ ਪਾਈ ਹੈ ਹਲਦੀ, ਥੋੜ੍ਹੀ ਪਾਈ ਆਪਾਂ ਲਾਲ ਮਿਰਚ। ਪਹਿਲਾਂ ਇੱਕ ਹਰੀ ਮਿਰਚ ਪਾਈ ਸੀ। ਇਹ ਖਿਚੜੀ ਧੋਣ ਦੀ ਲੋੜ ਨਹੀਂ ਹੁੰਦੀ ਜੀ, ਇਹ ਖਿਚੜੀ ਐਂ ਬਣ ਜਾਂਦੀ ਆ। ਇਹ ਖਿਚੜੀ ਸਾਫ਼ ਸੁਥਰੀ ਹੁੰਦੀ ਆ, ਵਧੀਆ ਹੁੰਦੀ ਆ, ਇਹ ਬਹੁਤ ਸਵਾਦ ਬਣਦੀ ਆ। ਜੇ ਤੁਸੀਂ ਦਹੀਂ ਨਾਲ ਖਾਓ, ਪਾਪੜ ਨਾਲ ਖਾਓ, ਰਾਇਤੇ ਜੋ ਮਰਜ਼ੀ ਖਾਓ, ਸਬਜ਼ੀ ਜੋ ਮਰਜ਼ੀ ਖਾ ਲਓ। ਆਪਾਂ ਕੌਲੀ ਖਿਚੜੀ ਲੈ ਲਈ, ਪਾਤੀ, ਨਾਲ ਹੀ ਪਾਤੇ ਆਪਾਂ ਮੂੰਗੀ ਮਸਰੀ ਦੀ ਦਾਲ। ਚੰਗੀ ਤਰ੍ਹਾਂ ਆਪਾਂ ਕਰਾਂਗੇ, ਮਿਕਸ ਕਰਾਂਗੇ।
ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਇਹ 'ਚ ਪਾਵਾਂਗੇ। ਆਪਾਂ ਗਰਮ ਪਾਣੀ ਧਰਿਆ ਉੱਧਰ, ਗਰਮ ਪਾਣੀ ਇੱਕ ਪਾਸੇ ਗੈਸ 'ਤੇ ਗਰਮ ਪਾਣੀ ਪਾਵਾਂਗੇ ਆਪਾਂ ਇਹ 'ਚ। ਬਸ ਅੰਦਾਜ਼ੇ ਨਾਲ ਪਾਣੀ ਪਾ ਲਓ ਜੀ, ਬਸ ਖਿਚੜੀ ਆਪਣੀ ਡੁੱਬ ਜੇ। ਇਹ 'ਚ ਜ਼ਿਆਦਾ ਪਾਣੀ ਨਹੀਂ ਪੈਂਦਾ, ਠੀਕ ਪੈਂਦਾ, ਬਸ ਅੰਦਾਜ਼ੇ ਨਾਲ ਪਾਣੀ ਪਾਤਾ ਆਪਾਂ ਨੇ। ਕੋਈ ਕੋਈ ਮੇਜਰਮੈਂਟ ਨਹੀਂ ਹੈਗਾ ਆਪਣਾ, ਆਪਾਂ ਮਿਣ ਤੋਲ ਕੇ ਪਾਵਾਂਗੇ, ਬਸ ਹਿਸਾਬ ਨਾਲ ਪਾ ਦਿਓ ਪਾਣੀ। ਆਪਾਂ ਪਾਣੀ ਪਾ ਲਿਆ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਜੇਕਰ ਤੁਹਾਨੂੰ ਵੀ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਾਂ ਪਾਣੀ ਪਾਤਾ, ਢੱਕਣ ਬੰਦ ਕਰਤਾ ਆਪਾਂ ਨੇ। ਆਪਾਂ ਇਹ 'ਚ ਪਾਵਾਂਗੇ ਦੋ ਤੋਂ ਤਿੰਨ ਸੀਟੀਆਂ। ਦੋ ਤੋਂ ਤਿੰਨ ਸੀਟੀ ਲਵਾ ਕੇ ਚੰਗੀ ਤਰ੍ਹਾਂ, ਸੀਟੀ ਆ ਗਈ ਆਪਣੀ। ਕੁੱਕਰ ਕਰ ਦਾਂਗੇ ਬੰਦ, ਹੁਣ ਖੋਲ੍ਹ ਕੇ ਦੇਖਾਂਗੇ, ਭਾਫ ਕੱਢਤੀ ਆਪਾਂ ਨੇ। ਆਪਣੀ ਖਿਚੜੀ ਬਣ ਗਈ ਹੋ ਗਈ ਤਿਆਰ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਨਾਲ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਹੀ ਲੱਗਦੀ ਹੈ। ਖਿਚੜੀ ਆਪਾਂ ਪਾਵਾਂਗੇ ਪਲੇਟ ਵਿੱਚ, ਸਰਵ ਕਰਾਂਗੇ। ਇਹਦੇ ਆਪਾਂ ਪਾਪੜ ਤਲ ਲਏ ਸੀ। ਜੇ ਆਪਾਂ ਖਿਚੜੀ ਦਹੀਂ ਨਾ ਖਾਓ, ਪਾਪੜ ਨਾ ਖਾ ਸੀ, ਇੱਧਰ ਪਾਪੜ ਤਲ ਲਏ, ਪਾਪੜ ਪਏ ਸੀ, ਇੱਕ ਧਰ ਲਈ ਨਾਲ ਹਰੀ ਮਿਰਚ, ਨਾਲ ਵਾਲੇ ਅੰਬ ਦਾ ਅਚਾਰ, ਆਪਾਂ ਪਾਤਾ ਆਪਾਂ ਹਰਾ ਧਨੀਆ। ਹਾਂਜੀ, ਕਮੈਂਟ ਜ਼ਰੂਰ ਕਰਿਓ ਸਾਡੀ ਵੀਡੀਓ ਕਹੀ ਲੱਗੀ। ਧੰਨਵਾਦ।